ਅੱਜ ਤੁਹਾਨੂੰ ਲੈ ਕੇ ਪੁੱਜੇ ਹਾਂ ਫਾਜ਼ਿਲਕਾ ਦੇ ਪਿੰਡ ਆਜਮ ਵਾਲਾ ਵਿਖੇ, ਜਿੱਥੇ ਬਾਬਾ ਭੈਰੋ ਨਾਥ ਅਤੇ baba Khetarpal ji ਦੇ ਦਰਬਾਰ ਤੇ ਸਾਲਾਨਾ ਮੇਲਾ ਬੜੀ ਧੂਮਧਾਮ ਅਤੇ ਸ਼ਰਧਾ ਭਾਵਨਾ ਦੇ ਨਾਲ ਲਗਾਇਆ ਗਿਆ। ਇਸ ਮੇਲੇ ਦੇ ਵਿੱਚ ਦੂਰੋਂ ਨੇੜਿਓਂ ਸੰਗਤਾਂ ਪਹੁੰਚ ਕੇ ਨਤਮਸਤਕ ਹੋਈਆਂ ਅਤੇ ਮਨ ਦੀਆਂ ਮੁਰਾਦਾਂ ਮੰਗੀਆਂ। ਇਸ ਮੇਲੇ ਦੇ ਵਿੱਚ ਬਾਬਾ ਜੀ ਦਾ ਅਤੁੱਟ ਲੰਗਰ ਵਰਤਾਇਆ ਗਿਆ। ਤੁਸੀਂ ਵੀ ਦੇਖੋ ਇਹ ਤਸਵੀਰਾਂ। ਇਸ ਮੇਲੇ ਦੇ ਵਿੱਚ ਕਲਾਕਾਰਾਂ ਨੂੰ ਵੀ ਸੱਦਾ ਦਿੱਤਾ ਗਿਆ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਰਸ਼ਕਾਂ ਦੇ ਮਨੋਰੰਜਨ ਲਈ ਕਲਾਕਾਰਾਂ ਨੂੰ ਵੀ ਸੱਦਾ ਦਿੱਤਾ ਗਿਆ, ਜਿਸ ਦੇ ਵਿੱਚ Parminder Sidhu, Balveer Chotian, Jaismeen Chotian ਨੇ ਰੰਗ ਬੰਨੇ ਅਤੇ ਦਰਸ਼ਕਾਂ ਨੂੰ ਝੂਮਣ ਲਾਤਾ। ਆਓ ਤੁਹਾਨੂੰ ਹੁਣ ਲੈ ਚੱਲਦੇ ਹਾਂ ਇਸ ਮੇਲੇ ਦੀ ਸਟੇਜ ਤੇ ਔਰ ਮਾਣਦੇ ਹਾਂ ਗੀਤ ਸੰਗੀਤ ਦਾ ਆਨੰਦ।
ਛੜੀਆਂ ਬਾਬਲ ਪਿਆ ਸੋਚੀ ਨੀ ਤੇ ਵਗਦੀਆਂ ਅੱਖੀਆਂ, ਅਮੜੀ ਵੀ ਲਕੋਵੇ ਨੀ ਹੌਕੇ ਤੇ ਹਵਾ, ਅਮੜੀ ਵੀ ਲਕੋਵੇ ਨੀ ਹੌਕੇ ਤੇ ਹਵਾ। ਮੈਂ ਚਾਦਰ ਕੱਢਦੀ ਨੀ ਉੱਤੇ ਬੇਲਾ ਪਾਵਾਂ, ਪਾਵਾਂ ਵੇਲਾ, ਪਾਵਾਂ ਵੇਲਾ। ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਵੇਲਾ, ਨੀ ਮੇਰੇ ਪਿੰਡ ਦੇ ਟੇਸ਼ਨ ਤੇ ਨਾ ਰੁਕਦੀਆਂ ਰੇਲਾਂ, ਨੀ ਸਾਡੇ ਪਿੰਡ ਦੇ ਟੇਸ਼ਨ ਤੇ ਨਾ ਰੁਕਦੀਆਂ ਰੇਲਾਂ। ਮੇਰਾ ਧਰਮੀ ਬਾਬਲ ਨੀ, ਮੇਰਾ ਧਰਮੀ ਬਾਬਲ ਨੀ ਦੇਸ਼ਾਂ ਦਾ ਰਾਜਾ, ਨੀ ਮੈਂ ਕਹਿ ਕੇ ਬਾਬਲ ਨੂੰ ਰੇਲਾਂ ਰੁਕਵਾਵਾਂ, ਮੈਂ ਕਹਿ ਕੇ ਬਾਬਲ ਨੂੰ ਰੇਲਾਂ ਰੁਕਵਾਵਾਂ।
ਇਹ ਚਾਰੇ ਕੂਟਾਂ ਨੀ ਇਹਦੇ ਪੱਲੇ ਚਾਰੇ, ਪੱਲੇ ਚਾਰੇ, ਪੱਲੇ ਚਾਰੇ। ਇਹ ਚਾਰੇ ਰੁੱਤਾਂ ਨੀ, ਇਹ ਵੇਦ ਨੇ ਚਾਰੇ। ਇਹ ਚਾਰੇ ਰੁੱਤਾਂ ਨੀ, ਇਹ ਵੇਦ ਨੇ ਚਾਰੇ। ਇਹ ਹਿੰਦੂ, ਮੁਸਲਮ, ਸਿੱਖ, ਈਸਾਈ ਚਾਰੋਂ ਵੀਰੇ। ਇਹ ਹਿੰਦ ਦੀ ਚਾਦਰ ਨੂੰ ਨੀ ਮੈਂ ਸੀਸ ਝੁਕਾਵਾਂ। ਇਹ ਹਿੰਦ ਦੀ ਚਾਦਰ ਨੂੰ ਨੀ ਮੈਂ ਸੀਸ ਝੁਕਾਵਾਂ। ਇਹ ਹਿੰਦ ਦੀ ਚਾਦਰ ਨੂੰ ਨੀ ਮੈਂ ਸੀਸ ਝੁਕਾਵਾਂ।
ਸਾਹਿਬਾ ਮਿਰਜ਼ੇ ਖਾਨ ਨੂੰ ਆਈਆ ਹੱਥ ਬਣਿਆ ਜਗਦਾਰ ਵੇ ਜੱਟਾਂ ਨਾ ਵਹੇਠਾਂ ਚੰਨ ਦੇ। ਜੱਟਾਂ ਨਾ ਵਹੇਠਾਂ ਚੰਨ ਤੇ ਮੇਰਾ ਕਰਨਾ ਇਸ਼ਕ ਗਵਾਰ ਵੇ ਤਿੰਨ ਕਿਸੇ ਦੇ ਮਿੱਤ ਨਾ। ਇਹ ਤਿੰਨ ਕਿਸੇ ਦੇ ਮਿੱਤ ਨਾ। ਜੱਟਾਂ ਕਮਲਿਆ। ਇਹ ਤਿੰਨ ਕਿਸੇ ਦੇ ਮਿੱਤ ਨਾ, ਸਭ ਸਮਾਂ ਤੇ ਤਲਵਾਰ ਹੋਏ ਵੇ ਉਹਨਾਂ ਨੂੰ ਨੀਂਦਾਂ ਕਾਹਦੀਆਂ। ਹਾਏ ਵੇ ਉਹਨਾਂ ਨੂੰ ਨੀਂਦਾਂ ਕਾਹਦੀਆਂ।
ਹਾਏ ਵੇ ਉਹਨਾਂ ਨੂੰ ਉਮੀਦਾਂ ਕਾਹਦੀਆਂ ਜਿਹੜੇ ਬਦਲ ਗਈਆਂ ਦੇ ਯਾਰ ਵੇ, ਜਿਹਦੀ ਪੱਗ ਲਿਆ ਲੁੱਟ ਕੇ, ਜਿਹਦੀ ਪੱਗ ਲਿਆ ਲੁੱਟ ਕੇ ਵੇ ਕਿਵੇਂ ਬਾਬਲ ਲਊ ਸਹਾਰ ਵੇ, ਉਹ ਧੂੜਾਂ ਉੱਡਦੀਆਂ ਆਉਂਦੀਆਂ। ਵੇ ਉਹ ਧੂੜਾਂ ਉੱਡਦੀਆਂ ਆਉਂਦੀਆਂ। ਵੇ ਉਹ ਧੂੜਾਂ ਉੱਡਦੀਆਂ ਆਉਂਦੀਆਂ, ਉਹਦੇ ਮਗਰੇ ਆ ਗਈ ਵਾਰ ਵੇ, ਮੈਂ ਹੱਥ ਵੱਲ ਪਾਉਣੀ ਆ ਵਾਸਤਾ। ਵੇ ਮੈਂ ਹੱਥ ਬੰਨ ਪਾਉਣੀ ਆ ਵਾਸਤਾ, ਮੇਰਾ ਘਰ ਵੀ ਲਾਇਆ ਤਵਾਰ ਵੇ ਜੱਟਾ, ਘਰ ਵੀ ਲਾਇਆ ਤਵਾਰ ਮਿਰਜ਼ਿਆ, ਘਰ ਵੀ ਲਾਇਆ ਤਵਾਰ। ਯਾਰੋ ਮਿਰਜ਼ਾ ਅੱਗਿਓਂ ਬੋਲਦਾ ਸਾਹਿਬਾਂ ਰਹੀ ਕਰੋਲਾ ਪਾਣੀ, ਮੈਨੂੰ ਝੋਲਾ ਤਾਂ ਦਾ ਨੀਂਦਰਾ, ਮੈਨੂੰ ਝੋਲਾ ਤਾਂ ਦਾ ਨੀਂਦਰਾ ਨੀ ਸਾਹਿਬਾ ਜੱਟੀਏ, ਮੈਨੂੰ ਝੋਲਾ ਤਾਂ ਦਾ ਨੀਂਦਰਾ ਤੋਂ ਪਲ ਅੱਖ ਲੈਣ ਦੇ ਲਾ ਨੀ, ਮੇਰੇ ਮੂਹਰੇ ਨਾ ਕੋਈ ਠਹਿਰਦਾ, ਮੇਰੇ ਮੂਹਰੇ ਨਾ ਕੋਈ ਠਹਿਰਦਾ, ਭਾਵੇਂ ਅੱਜ ਚੱਲਕਦਾ ਨੀ, ਮੈਂ ਗਿਣ ਗਿਣ ਮਾਰਾਂ ਸੂਰਮੇ, ਨੀ ਮੈਂ ਗਿਣ ਗਿਣ ਮਾਰਾਂ ਸੂਰਮੇ ਸਾਹਿਬਾ ਜੱਟੀਏ।
ਨੀ ਮੈਂ ਗਿਣ ਗਿਣ ਮਾਰਾਂ ਸੂਰਮੇ ਤੇਰੇ ਸਣੇ ਸ਼ਮੀਰ ਭਰਾ, ਨੀ ਤੂੰ ਪਹਿਲਾਂ ਨਾਲ ਯਕੀਨ ਤੇ, ਨੀ ਤੂੰ ਪਹਿਲਾਂ ਨਾਲ ਯਕੀਨ ਤੇ। ਸਾਹਿਬਾਂ ਦਿਲ ਵਿੱਚ ਰੱਖ ਧਿਆਨ ਚੱਲੀਏ, ਦਿਲ ਵਿੱਚ ਰੱਖ ਧਿਆਨ ਸਾਹਿਬਾਂ, ਦਿਲ ਵਿੱਚ ਰੱਖ ਧਿਆਨ। ਹੁਣ ਤਾੜੀ ਮਾਰਦੇ ਖੁੱਲ ਕੇ। ਵੈਰੀ ਗੁੱਡ, ਓਏ ਕੀ ਬਾਤ ਹੈ। ਕਾਲੀ ਪੱਗ ਵਾਲੇ ਅੰਕਲ ਜਿਉਂਦਾ ਰਹੇ ਬਸ।
ਜੱਟ ਚੜਦੇ ਮਿਰਜੇ ਖਾਨ ਨੂੰ, ਜੱਟ ਚੜਦੇ ਮਿਰਜੇ ਖਾਨ ਨੂੰ, ਵੱਡੀ ਭਾਬੀ ਲੈਂਦੀ ਥੰਮ, ਵੱਡੀ ਭਾਬੀ ਲੈਂਦੀ ਥੰਮ। ਮੈਂ ਕਦੇ ਨਾ ਦਿਓਰ ਬਗਾਰਿਆ, ਜੱਟਾ ਕਦੇ ਨਾ ਆਇਆ ਕੰਮ, ਕਦੇ ਨਾ ਬਗਾਰਿਆ, ਮੈਂ ਬਗਾਰਿਆ, ਹੋ ਜੱਟਾ ਕਦੇ ਨਾ ਆਇਓ ਕੰਮ। ਏ ਆ ਏ ਆ ਏ ਆ। ਜਦੋਂ ਚੱਲਿਆ ਭੁੱਖਾ ਰਿਜ਼ਕ ਦਾ ਮਿਰਜਿਆ, ਚੱਲਿਆ ਭੁੱਖਾ ਰਿਜ਼ਕ ਦਾ ਸੋਹਣਿਆ, ਚੱਲਿਆ ਭੁੱਖਾ ਰਿਜ਼ਕ ਦਾ, ਵੇ ਮੈਂ ਕੋਠੀਆਂ ਦੇਵਾਂ ਭੰਨ, ਵੇ ਮੈਂ ਕੋਠੀਆਂ ਦੇਵਾਂ ਭੰਨ। ਚੱਲਿਆ ਭੁੱਖਾ ਰਿਜ਼ਕ ਦਾ, ਹਾਏ ਰਿਜ਼ਕ ਦਾ, ਵੇ ਮੈਂ ਕੋਠੀਆਂ ਦੇਵਾਂ ਭੰਨ। ਏ ਆ ਏ ਆ ਏ ਆ। ਕਿਆ ਬਾਤ ਹੈ! ਆਹਾ। ਜੇ ਤੂੰ ਚੱਲਿਆ ਵਿਆਹ ਕਰ ਵਾਹੁਣ ਲਈ, ਜਦੋਂ ਚੱਲਿਆ ਵਿਆਹ ਕਰਵਾਉਣ ਲਈ, ਚੱਲਿਆ ਵਿਆਹ ਕਰਵਾਉਣ ਲਈ, ਸੋਹਣਿਆ ਚੱਲਿਆ ਵਿਆਹ ਕਰਵਾਉਣ ਲਈ। ਮੇਰੇ ਪੇਕੀ ਲੈ ਚੱਲ ਜੱਟ, ਮੇਰੇ ਪੇਕੀ ਲੈ ਚੱਲ ਜੱਟ, ਆਪ ਤੋਂ ਛੋਟੀ ਵਿਆਹ ਦਿਆਂ, ਹਾਏ ਵਿਆਹ ਦਿਆਂ, ਹੋ ਜੱਟਾ ਰੂਪ ਜੱਟੀ ਦਾ ਤਨ। ਏ ਆ ਏ ਆ ਏ ਆ।
ਕਹਿੰਦਾ ਮੈਂ ਹਾਂ ਮਿਰਜ਼ਾ ਮਰਦ ਨੀ ਆ, ਤੇ ਤੂੰ ਏ ਸਹਿਬਾ ਰੰਨ, ਤੇਰਾ ਬਾਪ ਟੁੱਕੇ ਨਾ ਮੱਦਦਾ ਤੇ ਮੈਂ ਦੰਦ ਦਿਆਂਗਾ ਪੰਨ। ਕਹਿੰਦਾ ਤੇਰੀ ਖਾਤਰ ਹੋ ਜੱਟੀਏ ਨੀ ਮੈਂ ਪੱਥੇ ਤੀਰ ਪਰ, ਮੈਂ ਹਾਂ ਮਿਰਜ਼ਾ ਮਰਦ ਨੀ ਤੇ ਮੇਰੀਆਂ ਰੀਸਾਂ ਕੌਣ ਕਰੇ।
ਓ ਨੁਦਰੇਸ਼ਾ ਹਕੀਮ ਦੇ, ਓ ਨੁਦਰੇਸ਼ਾ ਹਕੀਮ ਦੇ, ਇੱਕ ਜੱਟੀ ਅਰਜ਼ ਕਰੇ, ਮੈਂ ਬੱਕਰਾ ਦਿੰਨੀ ਆ ਪੀਰ ਦਾ, ਕੋਈ ਸਿਰ ਦਾ ਸਾਈਂ ਮਰੇ, ਗਲੀਆਂ ਹੋ ਜਾਣ
ਸੁੰਨੀਆਂ ਹਾਏ ਸੁੰਨੀਆਂ,
ਵਿੱਚ ਮਿਰਜ਼ਾ ਯਾਰ
ਫਿਰੇ। Thank you, ਜਿਉਂਦੇ ਰਹੋ, ਜਿੰਦਾਬਾਦ।
ਚਲੋ ਹੁਣ ਬੋਲੀਆਂ ਰਹਿ ਗਈਆਂ ਪ੍ਰਵਿੰਦਰ।
ਹੋ ਆਖਿਆ ਸਿਆਣ ਦਾ ਤੇ ਖਾਦਾ ਔਲੇ ਦਾ, ਖਾਲੀ ਵਾਰ ਜਾਂਦਾ ਨਹੀਂ ਗੰਡਾਸੇ ਫੌੜੇ ਦਾ। ਓਏ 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 ਜੀਓ। ਹੋ ਆਖਿਆ ਸਿਆਣ ਦਾ ਤੇ ਖਾਦਾ ਔਲੇ ਦਾ, ਖਾਲੀ ਵਾਰ ਜਾਂਦਾ ਨਹੀਂ ਗੰਡਾਸੇ ਫੌੜੇ ਦਾ। ਆਖਿਆ ਸਿਆਣ ਦਾ ਤੇ ਖਾਦਾ ਔਲੇ ਦਾ, ਖਾਲੀ ਵਾਰ ਜਾਂਦਾ ਨਹੀਂ ਗੰਡਾਸੇ ਫੌੜੇ ਦਾ। ਸੱਚਿਆਂ ਨੂੰ ਦੋਸ਼ ਸਦਾ ਝੂਠੇ ਲੱਗਦੇ। ਹੋ ਬੇਈਮਾਨ ਯਾਰ ਤਾਂ ਏ ਬੇਈਮਾਨ ਯਾਰ ਤਾਂ ਯਾਰਾਂ ਨੂੰ ਠੱਗਦੇ, ਹੋ ਬੇਈਮਾਨ ਯਾਰ ਤਾਂ ਯਾਰਾਂ ਨੂੰ ਠੱਗਦੇ, ਬੇਈਮਾਨ ਯਾਰ ਤਾਂ ਯਾਰਾਂ ਨੂੰ ਠੱਗਦੇ। ਏ ਏ ਯੋ। ਦੇਖੋ ਅੱਜ ਗਿੱਦੜੀ ਕਲੋਲਾਂ ਕਰਦੇ, ਝੂਠੀ ਗਵਾਹੀ ਹੈ ਸ਼ਰੀਕ ਭਰਦੇ। ਦੇਖੋ ਅੱਜ ਗਿੱਦੜੀ ਕਲੋਲਾਂ ਕਰਦੇ, ਝੂਠੀ ਗਵਾਹੀ ਹੈ ਸ਼ਰੀਕ ਭਰਦੇ। ਹੋ ਦੇਖੋ ਅੱਜ ਗਿੱਦੜੀ ਕਲੋਲਾਂ ਕਰਦੇ, ਝੂਠੀ ਗਵਾਹੀ ਹੈ ਸ਼ਰੀਕ ਭਰਦੇ। ਛੇੜਦੇ ਬਰੂਦ ਉੱਤੇ ਪਾ ਕੇ ਅੱਗ ਨੂੰ, ਸਹੁਰੇ ਕੋਈ ਪੁੱਛੇ ਨਾ ਏ ਸਹੁਰੇ ਕੋਈ ਪੁੱਛੇ ਨਾ ਜਵਾਈ ਨੰਗ ਨੂੰ, ਸਹੁਰੇ ਕੋਈ ਪੁੱਛੇ ਨਾ ਜਵਾਈ ਨੰਗ ਨੂੰ, ਸਹੁਰੇ ਕੋਈ ਪੁੱਛੇ ਨਾ ਜਵਾਈ ਨੰਗ ਨੂੰ।
ਇੱਕ ਗੀਤ ਚੱਲਦੇ ਚੱਲਦੇ ਵਿੱਚ ਗੱਲ ਕਹਿਣ ਲੱਗਿਆ, ਜਿਹੜੇ ਇਹਦੀ ਗੀਤ ਦੀਆਂ ਲਾਈਨਾਂ ਨੇ ਇਸ ਕੁੜੀ ਦੇ, ਇਹਦਾ ਖੁਦ ਦਾ ਦੁਖਾਂਤ ਹੈ ਇਹ। ਇਹਦਾ ਕੋਈ ਆਪਣੇ ਜਾਣ ਪਛਾਣ ਵਾਲਾ ਰਿਸ਼ਤੇਦਾਰ ਸੀ, ਇਹਦਾ ਸਾਰਾ ਕੁਝ ਵਿਕਾ ਕੇ ਇਹਨੂੰ ਮਲੇਸ਼ੀਆ ਲੈ ਗਿਆ। ਇਹ ਉਹਨਾਂ ਜੰਗਲਾਂ ਚੋਂ ਪਤਾ ਨਹੀਂ ਕਿਵੇਂ ਬਾਬੇ ਨੇ ਬਚਾ ਕੇ ਲਿਆਂਦੀ ਹੈ, ਰੱਬ ਇਹਦੇ ਭਲਾ ਕਰੇ। ਸੱਚੀ ਵਿਚਾਰੀ ਦਾ ਸਾਰਾ ਕੁਝ ਵਿਕਾ ਕੇ ਮਲੇਸ਼ੀਆ ਲੈ ਗਿਆ, ਉੱਥੇ ਜਾ ਕੇ ਧੱਕਾ ਦੇਤਾ ਜੰਗਲਾਂ 'ਚ।
ਇੱਕ ਮਿੰਟ, ਇਹ ਸੱਚਾਈ ਆ। ਮੈਂ ਜੰਗਲਾਂ ਦੇ ਵਿੱਚ ਫਸ ਗਈ, ਮਲੇਸ਼ੀਆ ਲੈ ਗਈ ਮੇਰੀ ਭਤੀਜੀ ਮੈਨੂੰ। 3 ਮਹੀਨੇ ਰਹੀ ਮੈਂ ਉੱਥੇ। ਮੇਰਾ ਰੋਰਾ ਮੰਦਾ ਹਾਲ ਹੋ ਗਿਆ, ਕਿਉਂਕਿ ਮੈਂ ਘਰੋਂ ਗਰੀਬ ਹਾਂ। ਮੈਂ ਸੱਚੀ ਦੱਸਦੀ ਹਾਂ, ਮੇਰੇ ਪਿਓ ਨਹੀਂ ਹੈਗਾ। ਸੋਚਿਆ ਘਰ ਦਾ ਕੋਈ ਮੂੰਹ ਸਿਰ ਬਣ ਜੂਗਾ। 3 ਲੱਖ 'ਚ ਮੈਂ ਕਰਜ਼ਾਈ ਹੋ ਗਈ, ਥਾਂ ਵੇਚਤਾ ਆਪਣਾ। ਸੋ ਬੜੇ ਦੁੱਖ ਵਾਲੀ ਗੱਲ ਹੈ ਕਿ ਮੈਂ 7 ਦਿਨਾਂ ਵਿੱਚ ਇੰਡੀਆ ਪਹੁੰਚੀ, 7 ਦਿਨਾਂ ਵਿੱਚ 5 ਦਿਨ ਮੈਂ ਜੰਗਲਾਂ ਵਿੱਚ ਰਹੀ। ਸੋ ਬਾਹਰ ਸੋਚ ਸਮਝ ਕੇ ਜਾਇਓ, ਮੇਰੀ ਇਹ ਨਸੀਹਤ ਆ ਤੁਹਾਨੂੰ, ਕੁੜੀਆਂ ਤਾਂ ਖਾਸ ਕਰਕੇ। ਆ ਜਾ ਵੀਰ। ਏ ਹੋ ਪੀ ਕੇ ਸ਼ੀਸ਼ੇ ਗੋਲੀਆਂ ਤੇ ਖਾ ਕੇ ਭੁੱਕੀਆਂ, ਲੱਡੂ ਬੰਦੇ ਮਾਰਦੇ ਫੜਾਂ ਸੁੱਕੀਆਂ। ਪੀ ਕੇ ਸ਼ੀਸ਼ੇ ਗੋਲੀਆਂ ਤੇ ਖਾ ਕੇ ਭੁੱਕੀਆਂ, ਲੰਡੂ ਬੰਦੇ ਮਾਰਦੇ ਫੜਾਂ ਸੁੱਕੀਆਂ। ਸੂਰਮੇ ਵੀ ਆਉਂਦੇ ਆਪਣੀ ਹੈ ਮੰਗ ਨੂੰ, ਜਿਹੜੇ ਧੋਖਾ ਕਰਕੇ ਜਿਓ, ਜਿਹੜੇ ਧੋਖਾ ਕਰਕੇ ਵਟਾਉਂਦੇ ਪੱਗ ਨੂੰ, ਹੋ ਜਿਹੜੇ ਧੋਖਾ ਕਰਕੇ ਵਟਾਉਂਦੇ ਪੱਗ ਨੂੰ, ਜਿਹੜੇ ਧੋਖਾ ਕਰਕੇ ਵਟਾਉਂਦੇ ਪੱਗ ਨੂੰ। ਜਿਉਂਦੇ ਰਹੋ। ਹੋ ਮਾੜੇ ਬੰਦੇ ਕੋਲ ਸਾਦਾ ਪਾਸਾ ਵੱਟ ਲਓ, ਦੁਖੀਆਂ ਦਾ ਦੁੱਖ ਵੰਡ ਪੁੰਨ ਖੱਟ ਲਓ। ਮਾੜੇ ਬੰਦੇ ਕੋਲ ਸਾਦਾ ਪਾਸਾ ਵੱਟ ਲਓ, ਦੁਖੀਆਂ ਦਾ ਦੁੱਖ ਵੰਡ ਪੁੰਨ ਖੱਟ ਲਓ। ਉਹਨੇ ਥੋੜੇ ਜਿੰਨੇ ਹੋਣ ਦੀਦਾਰੇ ਯਾਰ ਨੇ। ਹੋ ਆਸ਼ਿਕ ਫਕੀਰ ਭੁੱਖੇ ਹੁੰਦੇ ਪਿਆਰ ਦੇ, ਆਸ਼ਿਕ ਫਕੀਰ ਭੁੱਖੇ ਹੁੰਦੇ ਪਿਆਰ ਦੇ, ਹੋ ਆਸ਼ਿਕ ਫਕੀਰ ਭੁੱਖੇ ਹੁੰਦੇ ਪਿਆਰ ਦੇ, ਆਸ਼ਿਕ ਫਕੀਰ ਭੁੱਖੇ ਹੁੰਦੇ ਪਿਆਰ ਦੇ, ਆਸ਼ਿਕ ਫਕੀਰ ਭੁੱਖੇ ਹੁੰਦੇ ਪਿਆਰ ਦੇ।
ਹਾਂਜੀ ਭਾਜੀ, ਸ਼ੁਭ ਨਾਮ ਤੁਹਾਡਾ?
ਮੇਰਾ ਨਾਮ ਜੀ ਰਾਜੂ ਪੱਤਰਕਾਰ ਹੈ। ਅੱਜ ਸਾਡੇ ਪਿੰਡ 12ਵਾਂ ਮੇਲਾ ਹੋਇਆ, ਸੰਪੰਨ ਹੋਇਆ, ਬੜੀ ਹੀ ਸ਼ਾਂਤੀਪੂਰਵਕ, ਬਹੁਤ ਹੀ ਜਿਵੇਂ ਕਹਿੰਦੇ ਆ ਵੀ ਦੂਰੋਂ ਨੇੜੋਂ ਸੰਗਤਾਂ ਬਹੁਤ ਜ਼ਿਆਦਾ ਆਈਆਂ ਸੀਗੀਆਂ ਅਤੇ ਸਾਰਿਆਂ ਨੇ ਬਹੁਤ ਹੀ ਆਨੰਦ ਨਾਲ ਇਸ ਮੇਲੇ ਦਾ ਜਿਹੜਾ ਹੈ ਆਨੰਦ ਮਾਣਿਆ। ਔਰ ਜੇ ਕਲਾਕਾਰ ਸਾਥੀ ਸੀਗੇ, ਉਹਨਾਂ ਨੇ ਆਪਣਾ ਪੂਰਾ ਸਮਾਂ ਦਿੱਤਾ, ਲੰਗਰ ਪਾਣੀ ਅਟੁੱਟ ਵਰਤਿਆ, ਕਿਸੇ ਤਰ੍ਹਾਂ ਦੀ ਕੋਈ ਵੀ ਮਤਲਬ ਦਿੱਕਤ ਨਹੀਂ ਆਈਗੀ। ਆਉਣ ਵਾਲੇ ਜਿਹੜੇ ਮੇਲੇ ਆ, ਉਹ ਇਸ ਤੋਂ ਵੀ ਵਧੀਆ ਹੋਣਗੇ। ਅਸੀਂ ਜਿਹੜੇ ਵੀ ਲੋਕ ਇਸ ਚੈਨਲ ਦੇ ਮਾਧਿਅਮ ਦੇਖ ਰਹੇ ਆ, ਉਹ ਇੱਥੇ ਆ ਸਕਦੇ ਆ। ਇੱਥੇ ਹਰ ਮੁਰਾਦ ਪੂਰੀ ਹੁੰਦੀ ਹੈ। 12 ਸਾਲ ਤੋਂ ਇਹ ਮੇਲਾ ਲਗਾਤਾਰ ਚੱਲ ਰਿਹਾ ਹੈ ਅਤੇ ਦਿਨ ਦੁੱਗਣੀ ਅਤੇ ਰਾਤ ਚੌਗੁਣੀ ਤਰੱਕੀ ਕਰ ਰਿਹਾ।
ਕਿਹੜੇ ਪੀਰਾਂ ਦੀ ਦਰਗਾਹ ਇੱਥੇ ਬਣੀ ਹੋਈ ਹੈ?
ਇੱਥੇ ਜੀ baba Khetarpal ji ਦੀ ਜਗ੍ਹਾ ਹੈਗੀ ਹੈ। ਹਾਂਜੀ, ਅਤੇ ਇਹ ਜਗ੍ਹਾ 'ਤੇ ਹਰ ਬੰਦੇ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਜੋ ਸੱਚੇ ਦਿਲੋਂ ਆ ਕੇ ਇੱਥੇ ਫਰਿਆਦ ਕਰਦਾ।
ਹਰ ਸਾਲ ਇਹ ਅਖਾੜੇ ਦਾ ਪ੍ਰੋਗਰਾਮ ਹੁੰਦਾ, ਕਲਾਕਾਰ ਵਗੈਰਾ ਸਭ ਬੁਲਾਏ ਜਾਂਦੇ?
ਹਾਂਜੀ, ਹਰ ਸਾਲ ਹੁੰਦਾ ਜੀ, ਬਹੁਤ ਹੀ ਧੂਮ-ਧਾਮ ਨਾਲ ਹੁੰਦਾ। ਪੂਰਾ ਬਾਜ਼ਾਰ ਲੱਗਦੇ ਆ ਔਰ ਲੋਕ ਆਪਦੀ ਜਿਹੜੀ ਮਨੋਕਾਮਨਾ ਜਿਹੜੀ ਵੀ ਹੈ, ਉਹ ਢੋਲ ਨਗਾਰਿਆਂ ਨਾਲ ਇੱਥੇ ਪੂਰੀ ਹੋਣ ਤੋਂ ਬਾਅਦ ਇੱਥੇ ਮੰਨਤ ਉਤਾਰਨ ਆਉਂਦੇ ਆ।
ਅੱਜ ਕਿਹੜੇ ਕਲਾਕਾਰਾਂ ਨੇ ਰੰਗ ਬੰਨੇ ਸੀ?
ਅੱਜ ਜੀ Balveer Chotian ਜੀ ਅਤੇ Parminder Sidhu ਜੀ ਔਰ ਹੋਰ ਵੀ ਕਈ ਕਲਾਕਾਰ ਜਿਨ੍ਹਾਂ ਨੇ ਆਪਦਾ ਇੱਥੇ ਪਰਫਾਰਮੈਂਸ ਕੀਤੀ ਹੈ।
ਕੋਈ ਖੇਡਾਂ ਵਗੈਰਾ ਵੀ ਕਰਵਾਈਆਂ ਜਾਂਦੀਆਂ?
ਖੇਡਾਂ ਵਗੈਰਾ ਘੋਲ ਵੀ ਹੁੰਦੀ ਹੈ ਔਰ ਕਬੱਡੀ ਵੀ ਹੁੰਦੀ ਹੈ। ਇਹ ਖਿਡਾਰੀਆਂ ਦੇ ਪਹੁੰਚਣ 'ਤੇ ਜ਼ਿਆਦਾ ਡਿਪੈਂਡ ਕਰਦਾ ਵੀ ਕਿਹੜੇ ਕਿਹੜੇ ਖੇਤਰ ਦੇ ਆਏ ਆ ਖਿਡਾਰੀ। ਇੱਥੇ ਬੱਚਿਆਂ ਨੂੰ, ਸਕੂਲੀ ਬੱਚਿਆਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਖੇਡਾਂ ਦੇ ਵਿੱਚ ਜਿਹੜੇ ਬੱਚੇ ਅੱਵਲ ਆਉਂਦੇ ਆ, ਜਿਹੜੇ ਖੇਡਾਂ ਦੇ ਵਿੱਚ ਮੱਲਾਂ ਮਾਰਦੇ ਆ, ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਜਿਹੜੇ ਲੋਕ ਕੋਈ ਵੀ ਪਿੰਡ ਦੇ ਵਿੱਚ ਚੰਗਾ ਕੰਮ ਜਾਂ ਇਲਾਕੇ ਦੇ ਵਿੱਚ ਚੰਗਾ ਕੰਮ ਕਰਦੇ, ਉਹਨੂੰ ਵੀ ਸਨਮਾਨਿਤ ਕੀਤਾ ਜਾਂਦਾ।